ਥੋੜ੍ਹੀ ਦੇਰ ਪਹਿਲਾਂ ਸਾਨੂੰ ਇਤਲਾਹ ਮਿਲੀ ਸੀ ਕਿ ਬਠਿੰਡਾ ਨੈਸ਼ਨਲ ਡੱਬਵਾਲੀ ਹਾਈਵੇ ਗਿਆਨੀ ਜੈਲ ਸਿੰਘ ਕਾਲਜ ਦੇ ਬਾਹਰ ਇੱਕ ਸੜਕੀ ਹਾਦਸਾ ਹੋਇਆ ਪਿਆ ਗਾ। ਸਹਾਰਾ ਜਨ ਸੇਵਾ ਦੀ ਤਿੰਨ ਐਂਬੂਲੈਂਸ ਟੀਮਾਂ ਮੌਕੇ ਤੇ ਆ ਕੇ ਦੇਖਿਆ, ਜਿਹੜੇ ਕਿ ਦੋ ਦੋ ਔਰਤਾਂ ਸੀਗੀਆਂ ਤੇ ਇੱਕ ਨੌਜਵਾਨ ਆ, ਜਿਨ੍ਹਾਂ ਦੀ ਟਰਾਲੇ ਨੀਚੇ ਆਉਣ ਕਾਰਨ ਤਿੰਨਾਂ ਦੀ ਮੌਕੇ ਤੇ ਮੌਤ ਹੋ ਗਈ ਹੈ। ਸਹਾਰਾ ਟੀਮ ਨੇ ਤਿੰਨਾਂ ਡੈੱਡ ਬੋਡੀਆਂ ਨੂੰ ਉੱਥੇ ਚੁੱਕ ਕੇ ਤੇ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ ਰਹੀ ਹੈ। ਥਾਣਾ ਚੌਂਕੀ ਵਰਧਮਾਨ ਪੁਲਿਸ ਤੇ ਥਾਣਾ ਕਨਾਲ ਪੁਲਿਸ ਆ ਗਈ ਸੀ ਮੌਕੇ ਤੇ, ਬਾਕੀ ਆਪਣੀ ਉਹ ਬਣਦੀ ਕਾਰਵਾਈ ਕਰ ਰਹੀ ਹੈ ਜੀ।
ਇਹ ਮੋਟਰਸਾਈਕਲ ਤੇ ਸਵਾਰ?
ਇਹ ਮੋਟਰਸਾਈਕਲ ਦੇ ਸਵਾਰ ਸੀ ਸਰ ਇਹ।
ਅੱਛਾ, ਟਰਾਲਾ ਤਾਂ ਮੌਕੇ ਤੇ ਮਿਲਿਆ?
ਟਰਾਲਾ ਮੌਕੇ ਤੇ ਕਿਹੜਾ ਪੁਲਿਸ ਨੇ ਫੜ ਲਿਆ ਜੀ, ਬਾਕੀ ਉਹ ਵੈਰੀਫਾਈ ਕਰਨਗੇ ਉਹੀ ਇੱਕ ਹੋਰ ਆ। ਇਹਨਾਂ ਦੇ ਹਾਲਾਤ ਦੇਖਣ ਯੋਗ ਨਹੀਂ ਗੇ, ਬੁਰੀ ਤਰ੍ਹਾਂ ਤਿੰਨਾਂ ਡੈੱਡ ਬੋਡੀਆਂ ਨੂੰ ਬੁਰੀ ਤਰ੍ਹਾਂ ਕੁਚਲ ਦਿੱਤਾ ਗਿਆ। ਬਹੁਤ ਹੀ ਬਹੁਤ ਬਹੁਤ ਹੀ ਦੁੱਖ ਦੀ ਗੱਲ ਹੈ ਜੀ।
ਹੋਈ ਹੈਗੀ?
ਸਰ, ਸ਼ਨਾਖਤ ਹਜੇ ਤੱਕ ਫਿਲਹਾਲ ਪੁਲਿਸ ਕਰ ਰਹੀ ਹੈ ਤੇ ਸਾਰੀ ਟੀਮ ਲੱਗੀ ਹੋਈ ਹੈ। ਇਹਨਾਂ ਦਾ ਐਡਰੈਸ ਨਿਕਲੇਗਾ ਬਲਰਾਜ ਨਗਰ ਦਾ ਜੀ। ਬਾਕੀ ਅੱਜ ਦੇਖਦੇ ਹਾਂ ਸਰ ਅਜੇ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ? ਇੱਕ ਸਮਾਜ ਸੇਵੀ ਸੰਸਥਾ ਤੁਹਾਡੇ ਕੋਲ ਲੈ ਕੇ ਆਈ ਹੈ ਤਿੰਨ ਡੈਡ ਬੋਡੀ।
ਹਾਂਜੀ, ਮੈਂ ਡਾਕਟਰ ਗੁਰਜੀਵਨ ਸਿੰਘ, ਮੈਡੀਕਲ ਅਫਸਰ ਹਾਂ ਤੇ ਆਪਣੇ ਕੋਲੇ ਤਿੰਨ ਡੈੱਡ ਬੋਡੀਜ਼ ਆਈਆਂ ਹੈਗੀਆਂ, ਦੋ ਫੀਮੇਲ ਨੇ, ਇੱਕ ਮੇਲ ਹੈਗੇ। ਉਹ ਸਹਾਰਾ ਜਨ ਸੇਵਾ ਵੈਲਫੇਅਰ ਸੁਸਾਇਟੀ ਵੱਲੋਂ ਲੈ ਕੇ ਆਏ ਨੇਗੇ। ਉਹਨਾਂ ਦੇ ਦੱਸਣ ਮੁਤਾਬਕ ਐਕਸੀਡੈਂਟ ਹੋਇਆ ਜੀ। ਹਾਂਜੀ।
ਹਾਲਾਤ ਕੀ ਨੇ ਜੀ ਡੈਡ ਬੋਡੀ?
ਹਾਲਾਤ ਬਰੋਡ ਡੈੱਡ ਹੀ ਲੈ ਕੇ ਆਏ ਸੀ ਆਪਣੇ ਕੋਲੇ, ਆਲਰੇਡੀ ਡੈੱਡ ਸੀ ਲੈ ਕੇ ਆਏ ਨੇ। ਹਾਂਜੀ।
ਤੁਹਾਡੇ ਵੱਲੋਂ ਕਿਹੋ ਜਿਹੀ ਕਾਰਵਾਈ ਕੀਤੀ ਹੈ?
ਇੱਥੋਂ ਹੁਣ ਆਪਾਂ ਪੁਲਿਸ ਇਨਫੋਰਮੇਸ਼ਨ ਭੇਜਾਂਗੇ, ਪੁਲਿਸ ਨੂੰ ਇਨਫੋਰਮ ਕਰ ਦਾਂਗੇ ਤੇ ਬੋਡੀ ਮੋਰਚਰੀ ਚ ਰਖਵਾਈ ਆ। ਹਾਂਜੀ।
ਕੀ ਹੋਇਆ ਕੀ ਜੀ? ਹਾਂਜੀ, ਇੱਕ ਸਾਨੂੰ ਇੱਥੇ ਇਤਲਾਹ ਮਿਲੀ ਸੀਗੀ ਕਿ ਪ੍ਰੈਗਮਾ ਹਸਪੀਟਲ ਦੇ ਸਾਹਮਣੇ ਹੈ ਕੋਈ ਐਕਸੀਡੈਂਟ ਹੋਇਆ ਟਰਾਲੇ ਘੋੜੇ ਦਾ ਔਰ ਮੋਟਰਸਾਈਕਲ ਦਾ। ਉਹ 'ਚ ਅਸੀਂ ਮੌਕੇ ਤੇ ਪੁੱਜੇ, ਮੌਕੇ ਤੇ ਆ ਕੇ ਪਤਾ ਲੱਗਿਆ ਵੀ ਤਿੰਨ ਡੈਥ ਮਤਲਬ ਹੋ ਚੁੱਕੀ ਹੈਗੀ। ਉਹਦੇ 'ਚ ਦੋ ਲੇਡੀਜ਼ ਆ ਔਰ ਇੱਕ ਜੈਂਟਸ ਹੈ।
ਔਰ ਉਹ ਡੈੱਡ ਬਾਡੀ ਅਸੀਂ ਮੂਵ ਕਰਾ ਦਿੱਤੀਆਂ, ਸਿਵਲ ਹਸਪਤਾਲ ਭੇਜ ਦਿੱਤੀਆਂ।
ਕਿੰਨੀ ਕੁ ਉਮਰ ਹੈ ਸਰ ਉਹਨਾਂ ਦੀ? ਕਿੰਨਾ?
ਜਿਹੜੀ ਛੋਟੀ ਉਮਰ ਦੇ ਹੀ ਹੈ, ਮਤਲਬ 30 ਤੋਂ ਥੱਲੇ ਥੱਲੇ ਹੀ ਹੈ ਸਾਰੇ ਇਹ, ਲੇਡੀਜ਼ ਵੀ ਔਰ ਜੈਂਟਸ।
ਕੁਝ ਪਤਾ ਲੱਗਿਆ ਵੀ ਕਿੱਥੋਂ ਦੇ ਨੇ?
ਨਹੀਂ, ਫਿਲਹਾਲ ਕੁਝ ਨਹੀਂ ਪਤਾ ਲੱਗਿਆ। ਜਿਹੜਾ ਅਸੀਂ ਮੋਟਰਸਾਈਕਲ ਤੋਂ ਐਡਰੈਸ ਕੱਢਿਆ ਹੈਗਾ, ਉਹ ਐਡਰੈਸ ਬਲਰਾਜ ਨਗਰ ਦਾ ਆਇਆ, ਜਿਹੜਾ ਸਾਡੇ ਥਾਣੇ 'ਚ ਪੈਂਦਾ। ਉਹ ਤੋਂ ਬਾਅਦ ਅਸੀਂ ਚੈੱਕ ਕਰਦੇ ਹਾਂ ਵੀ ਉਹ ਕਿਹਦਾ ਹੈ, ਅਸਲੀ ਹੈ, ਕਿਵੇਂ ਹੈ। ਉਹ ਉਸ ਤੋਂ ਬਾਅਦ ਫਰਦਰ ਜਿਹੜੀ ਇਨਵੈਸਟੀਗੇਸ਼ਨ।
ਉਹ ਦੋਸ਼ੀ ਫੜ ਲਿਆ ਜਿਹਨੇ ਮਾਰਿਆ ਸੀ ਇਹਨਾਂ ਨੂੰ?
ਘੋੜਾ ਟਰਾਲਾ ਅਸੀਂ ਫੜ ਲਿਆ ਫਿਲਹਾਲ, ਉਹ ਚੈੱਕ ਕਰ ਰਹੇ ਹਾਂ ਵਾਕਈ ਉਹੀ ਹੈ ਜਾਂ ਹੋਰ ਹੈ, ਉਹ ਅਸੀਂ ਚੈੱਕ ਕਰ ਰਹੇ ਹਾਂ। ਪਰ ਸਾਨੂੰ ਥੋੜੇ ਥੋੜੇ ਜੋ ਦੌਰਾਨੇ ਚੈਕਿੰਗ ਪਤਾ ਲੱਗਿਆ ਵੀ ਉਹੀ ਟਰਾਲਾ ਘੋੜਾ ਹੈਗਾ।
ਜੀ, ਕਿੱਥੋਂ ਦਾ ਟਰਾਲਾ ਇਹ?
ਟਰਾਲਾ ਰਾਜਸਥਾਨ ਦਾ। ਫਿਲਹਾਲ ਪੂਰੇ ਬਾਰੇ ਇਹਦੇ ਬਾਰੇ ਜਾਣਕਾਰੀ ਨਹੀਂ।
ਠੀਕ, thank you.